ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਪੈਸੇ ਗਿਣਨ ਲੱਗਿਆਂ ਇਹ ਗੱਲ ਕਦੇ ਨਹੀਂ ਕਹਿਣੀ ਚਾਹੀਦੀ, ਬਹੁਤ ਹੀ ਮਾੜੀ ਹੁੰਦੀ ਆ। ਇਹ ਕੋਈ ਵਹਿਮ ਭਰਮ ਨਹੀਂ ਆ, ਇਹ ਬਿਲਕੁਲ ਸੱਚਾਈ ਆ। ਤੇ ਜੋ ਲੋਕ ਫਿਰ ਪੈਸਾ ਗਿਣਨ ਸਮੇਂ ਇਹ ਗੱਲ ਕਹਿੰਦੇ ਆ ਨਾ, ਉਹਨਾਂ ਦਾ ਫਿਰ ਪੈਸਾ ਕਦੇ ਵੀ ਚੰਗੀ ਜਗ੍ਹਾ ਤੇ ਨਹੀਂ ਲੱਗਦਾ, ਹਮੇਸ਼ਾ ਦੁੱਖਾਂ ਤਕਲੀਫਾਂ ਵਿੱਚ ਹੀ ਖਰਚਿਆ ਜਾਂਦਾ ਤੇ ਕਦੇ ਵੀ ਚੰਗੀ ਜਗ੍ਹਾ ਤੇ ਪੈਸਾ ਨਹੀਂ ਖਰਚਿਆ ਜਾਂਦਾ। ਤੇ ਤੁਸੀਂ ਕਹੋਗੇ ਕਿ ਉਹ ਕਿਹੜੀ ਗੱਲ ਆ ਜਿਹੜੀ ਕਹਿਣ ਦੇ ਨਾਲ ਪੈਸਾ ਚੰਗੀ ਜਗ੍ਹਾ ਨਹੀਂ ਖਰਚਿਆ ਜਾਂਦਾ। ਤੁਸੀਂ ਸਾਰੇ ਜਾਣਦੇ ਹੋ ਕਿ ਜੋ ਵੀ ਵਿਅਕਤੀ ਕਮਾਉਂਦਾ ਨਾ, ਜੋ ਵੀ ਉਹਦੀ ਆਮਦਨ ਹੁੰਦੀ ਆ, ਉਹਦੇ ਵਿੱਚੋਂ ਕੁਛ ਨਾ ਕੁਛ ਸੇਵਿੰਗ ਜ਼ਰੂਰ ਕਰਦਾ। ਭਾਵੇਂ ਕੋਈ 10,000 20,000 ਕਰਦਾ ਹੋਵੇ ਤੇ ਭਾਵੇਂ ਕੋਈ 20 ਲੱਖ ਕਰਦਾ ਹੋਵੇ, ਉਹ ਸੇਵਿੰਗ ਜ਼ਰੂਰ ਕਰਦਾ। ਪਰ ਜਦੋਂ ਉਹ ਪੈਸੇ ਬਚਾਉਂਦਾ ਆ ਨਾ, ਤਾਂ ਉਹ ਇਹ ਗੱਲ ਕਹਿੰਦਾ, ਤੁਸੀਂ ਅਕਸਰ ਹੀ ਸਾਰਿਆਂ ਨੂੰ ਇਹ ਗੱਲ ਕਹਿੰਦਿਆਂ ਸੁਣਿਆ ਹੋਵੇਗਾ ਕਿ ਇਹ ਕੁਛ ਪੈਸੇ ਜਿਹੜੇ ਆ ਨਾ, ਇਹ ਬਚਾ ਕੇ ਰੱਖ ਲਈਏ, ਮਾੜੇ ਟਾਈਮ ਕੰਮ ਆਉਣਗੇ। ਕਦੇ ਕਿਸੇ ਨੇ ਇਹ ਗੱਲ ਨਹੀਂ ਕਹੀ, ਬਹੁਤ ਘੱਟ ਹੋਣਗੇ ਜੋ ਇਹ ਗੱਲ ਕਹਿੰਦੇ ਹੋਣਗੇ ਕਿ ਇਹ ਪੈਸੇ ਬਚਾ ਕੇ ਰੱਖ ਲਈਏ, ਸਾਡੀਆਂ ਖੁਸ਼ੀਆਂ ਵੇਲੇ ਕੰਮ ਆਉਣਗੇ। ਤੇ ਜਦੋਂ ਸਾਡਾ ਦਿਮਾਗ ਇਹੋ ਜਿਹੀ ਗੱਲ ਸੋਚਦਾ ਨਾ, ਤਾਂ ਫਿਰ 99% ਉਹ ਪੈਸਾ ਹਮੇਸ਼ਾ ਗਲਤ ਜਗ੍ਹਾ 'ਤੇ ਹੀ ਲੱਗਦਾ, ਜਾਂ ਬਿਮਾਰੀ 'ਤੇ ਲੱਗ ਜਾਂਦਾ, ਜਾਂ ਕਿਸੇ ਦੁੱਖ ਤਕਲੀਫ 'ਤੇ ਹੋਰ ਕੋਈ ਮਾੜਾ ਸਮਾਂ ਆ ਜਾਵੇ ਨਾ, ਤਾਂ ਉੱਥੇ ਖਰਚਿਆ ਜਾਂਦਾ। ਉਹ ਪੈਸਾ ਫਿਰ ਕਦੇ ਵੀ ਚੰਗੀ ਜਗ੍ਹਾ 'ਤੇ ਨਹੀਂ ਲੱਗਦਾ। ਤੇ ਇਹ ਸੁਣੀ ਸੁਣਾਈ ਗੱਲ ਹੀ ਅੱਗੇ ਤੋਂ ਅੱਗੇ ਸਾਰੇ ਕਰਦੇ ਰਹਿੰਦੇ ਆ ਕਿ ਕੁਛ ਪੈਸੇ ਬਚਾ ਕੇ ਮਾੜੇ ਟਾਈਮ ਵਾਸਤੇ ਰੱਖਣੇ ਚਾਹੀਦੇ ਆ। ਤੇ ਕਦੇ ਕੋਈ ਇਹ ਗੱਲ ਨਹੀਂ ਕਹਿੰਦਾ ਕਿ ਪੈਸੇ ਬਚਾ ਕੇ ਚੰਗੇ ਟਾਈਮ ਵਾਸਤੇ ਰੱਖਣੇ ਚਾਹੀਦੇ ਆ, ਕਿ ਕੱਲ੍ਹ ਨੂੰ ਸਾਡਾ ਬੁਢਾਪਾ ਚੰਗਿਆਂ ਗੁਜ਼ਰ ਜਾਵੇ, ਕੱਲ੍ਹ ਨੂੰ ਇਹ ਪੈਸਾ ਖੁਸ਼ੀਆਂ ਦਾ ਕਾਰਨ ਬਣ ਜਾਵੇ, ਸਾਡੇ ਵਾਸਤੇ ਖੁਸ਼ੀਆਂ ਲੈ ਕੇ ਆਵੇ। ਇਹ ਕੋਈ ਵਹਿਮ ਭਰਮ ਨਹੀਂ ਆ, ਇਹ ਬਿਲਕੁਲ ਸੱਚਾਈ ਆ। ਤੇ ਜਦੋਂ ਸਾਡਾ ਦਿਮਾਗ ਹੀ ਇਸ ਗੱਲ 'ਤੇ ਸੈੱਟ ਹੋਇਆ ਹੁੰਦਾ ਨਾ, ਤਾਂ ਫਿਰ ਹਮੇਸ਼ਾ ਮਾੜੇ ਟਾਈਮ 'ਤੇ ਹੀ ਉਹ ਪੈਸਾ ਖਰਚਿਆ ਜਾਂਦਾ। ਚਾਹੇ ਉਹ ਮਾੜਾ ਟਾਈਮ ਆਪਣੇ 'ਤੇ ਆਵੇ ਜਾਂ ਕਿਸੇ ਰਿਸ਼ਤੇਦਾਰ 'ਤੇ ਆਵੇ, ਉਹ ਪੈਸਾ ਹਮੇਸ਼ਾ ਫਿਰ ਮਾੜੇ ਕੰਮ 'ਤੇ ਹੀ ਲੱਗ ਜਾਂਦਾ ਆ। ਤੇ ਸਾਨੂੰ ਆਪਣੀ ਸੋਚ ਨੂੰ ਇਸ ਪਾਸੇ ਤੋਂ ਹਟਾਉਣਾ ਚਾਹੀਦਾ ਆ ਤੇ ਹਮੇਸ਼ਾ ਸੇਵਿੰਗ ਕਰਦੇ ਸਮੇਂ ਇਹ ਗੱਲ ਯਾਦ ਰੱਖਣੀ ਚਾਹੀਦੀ ਕਿ ਇਹ ਪੈਸਾ ਕੱਲ੍ਹ ਨੂੰ ਸਾਡੇ ਲਈ ਖੁਸ਼ੀਆਂ ਲੈ ਕੇ ਆਵੇ, ਇਹ ਪੈਸਾ ਸਾਡੇ ਲਈ ਖੁਸ਼ੀਆਂ ਦਾ ਕਾਰਨ ਬਣੇ ਤੇ ਅਸੀਂ ਆਪਣੇ ਸੁੱਖਾਂ ਵਾਸਤੇ ਕੁਛ ਪੈਸਾ ਬਚਾ ਕੇ ਰੱਖੀਏ। ਗੱਲ ਤਾਂ ਸ਼ਬਦਾਂ ਦੀ ਆ, ਚਾਹੇ ਉਹਨਾਂ ਨੂੰ ਘੁਮਾ ਕੇ ਜਿਵੇਂ ਮਰਜ਼ੀ ਬੋਲ ਲਓ, ਪਰ ਹਮੇਸ਼ਾ ਪੋਜ਼ੀਟਿਵ ਹੀ ਰਹਿਣਾ ਚਾਹੀਦਾ ਆ ਤੇ ਪੋਜ਼ੀਟਿਵ ਸੋਚ ਹੀ ਰੱਖਣੀ ਚਾਹੀਦੀ ਆ ਕਿ ਮੈਂ ਇਹ ਪੈਸੇ ਕੱਲ੍ਹ ਨੂੰ ਆਪਣੇ ਚੰਗੇ ਸਮੇਂ ਵਾਸਤੇ ਰੱਖ ਰਿਹਾ ਵਾਂ। ਤੁਸੀਂ ਵੀ ਆਪਣੇ ਆਸ-ਪਾਸ ਜ਼ਰੂਰ ਇਹ ਗੱਲ ਸੁਣੀ ਹੋਏਗੀ ਕਿ ਜਦੋਂ ਵੀ ਕੋਈ ਪੈਸੇ ਗਿਣਦਾ ਆ ਜਾਂ ਕੋਈ ਗੱਲਬਾਤ ਕਰਦੇ ਆ, ਸੇਵਿੰਗ ਕਰਦੇ ਆ, ਤਾਂ ਉਹ ਹਮੇਸ਼ਾ ਇਹੋ ਗੱਲ ਹੀ ਕਰਦੇ ਹੁੰਦੇ ਨਾ ਕਿ ਇਹ ਪੈਸਾ ਮਾੜੇ ਸਮੇਂ ਵਾਸਤੇ ਰੱਖ ਲਈਏ ਕਿ ਜਦੋਂ ਕਿਤੇ ਮਾੜਾ ਸਮਾਂ ਆਵੇ ਤਾਂ ਉੱਥੇ ਖਰਚਿਆ ਜਾਵੇ। ਅਤੇ ਇਸ ਦਾ ਮਤਲਬ ਫਿਰ ਇਹੀ ਹੋਇਆ ਕਿ ਅਸੀਂ ਮਾੜੇ ਸਮੇਂ ਦੀ ਉਡੀਕ ਕਰ ਰਹੇ ਹਾਂ ਕਿ ਮਾੜਾ ਸਮਾਂ ਆਵੇ ਅਤੇ ਅਸੀਂ ਇਹ ਪੈਸੇ ਖਰਚ ਲਈਏ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ? ਆਪਣੀ ਰਾਏ ਜ਼ਰੂਰ ਦਿਓ ਅਤੇ ਸਾਨੂੰ ਆਪਣੀ ਸੋਚ ਨੂੰ ਥੋੜ੍ਹਾ ਜਿਹਾ ਬਦਲਣਾ ਚਾਹੀਦਾ ਆ। ਕੋਸ਼ਿਸ਼ ਕਰੀਏ ਕਿ ਅਸੀਂ ਪੋਜ਼ੀਟਿਵ ਰਹੀਏ।